ਦਾਸ ਬਾਬਾ ਪਾਰਸ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਲ ਇੰਡੀਆ ਸਿੱਖ ਸਤਿਕਾਰ ਕਮੇਟੀ ਤੋਂ ਆਪਾਂ ਦੱਸਣਾ ਚਾਹੁੰਦੇ ਆ ਵੀ ਪ੍ਰਸ਼ਾਸਨ ਨੂੰ ਹੁਣ ਅਸੀਂ ਇਹੋ ਬੇਨਤੀ ਕਰਨ ਆਏ ਆ ਕਿ ਇੱਕ ਤੇ ਦੋਸ਼ੀ ਲੱਭੇ ਜਾਣ ਕੂੜੇ ਵਾਲਿਆਂ ਦੇ ਨਾਲ ਜਾ ਕੇ ਵੀ ਕੂੜਾ ਕਿਹਦੇ ਘਰੋਂ ਸੁੱਟਿਆ, ਪੋਥੀ ਸਾਹਿਬ ਕਿਹਨਾਂ ਨੇ ਸੁੱਟੇ ਲਿਫਾਫੇ ਦੇ ਪਾ ਚ ਪਾ ਕੇ। ਤੇ ਦੂਜੀ ਜਿਹੜੀ ਸਾਡੀ ਗੱਲ ਹੈ ਉਹ ਇਹ ਆ ਕਿ ਉਹ ਪੋਥੀ ਸਾਹਿਬ ਜਿਹੜਾ ਕੂੜੇ ਵਾਲਾ ਵੀਰ ਲੈ ਕੇ ਜਾ ਕੇ ਗੁਰਦੁਆਰਾ ਸਾਹਿਬ ਦੇ ਕੇ ਆਇਆ ਵਾ, ਉਹ ਗੁਰਦੁਆਰੇ ਸਾਹਿਬ ਜਾ ਕੇ ਉਹਨੇ ਕਿਹਨੂੰ ਦਿੱਤੇ, ਉਹ ਉਹ ਬੰਦੇ ਕੌਣ ਆ, ਉਹ ਲੱਭਾਵੇ। ਜੇ ਅਸੀਂ ਨਾਲ ਗਏ ਆ ਤੇ ਗੁਰੂ ਘਰ ਵਾਲੇ ਕਹਿੰਦੇ ਆ ਵੀ ਸਾਡਾ ਇਹ ਕੈਮਰਾ ਹੀ ਨਹੀਂ ਚੱਲਦਾ, ਬਾਕੀ ਚੱਲਣ ਦੇ ਕੈਮਰੇ। ਤੇ ਜਿੱਥੋਂ ਉਹ ਫੋਟੋ ਆਉਣੀ ਵੀ ਉਹ ਗੁਰਕਾ ਗੁਰਕਾ ਸਾਹਿਬ ਉਹ ਕਿਸੇ ਨੂੰ ਫੜਾ ਕੇ ਆਏ ਆ ਤੇ ਉਹ ਅੱਗੋਂ ਕਹਿੰਦੇ ਆ ਵੀ ਗੁਰਦੁਆਰੇ ਵਾਲੇ ਕਹਿੰਦੇ ਸਾਨੂੰ ਨਹੀਂ ਫੜਾਇਆ, ਇੱਥੇ ਕੋਈ ਮੱਥਾ ਟੇਕਣ ਆਇਆ ਸੀ, ਉਹਨਾਂ ਨੂੰ ਫੜਾ ਗਏ ਆ।
ਅਹ ਗੁਟਕਾ ਸਾਹਿਬ ਤੁਸੀਂ ਦੇ ਉਹ ਦੇ ਕੇ ਆਏ ਨੇ ਗੁਰਦੁਆਰਾ ਸਾਹਿਬ?
ਉਹ ਹੁਣ ਹਨ ਉਹ ਵੀ ਵੇਖਣਾ ਵਾ, ਉਹ ਪੁਲਿਸ ਇਨਵੈਸਟੀਗੇਟ ਕਰੇ।
ਕਿਹੜਾ ਗੁਰਦੁਆਰਾ ਸਾਹਿਬ ਹੈ ਜੀ?
ਗੁਰਦੁਆਰਾ ਸਾਹਿਬ ਹੈ ਜੀ ਗੁਰੂ ਨਾਨਕ ਪ੍ਰਕਾਸ਼ ਏ ਬਲਾਕ ਦੇ ਵਿੱਚ, ਡੀ ਬਲਾਕ ਦੇ ਵਿੱਚ।
ਡੀ ਡੀ ਬਲਾਕ
ਇੰਨਾ ਇਤਿਹਾਸਿਕ ਗੁਰਦੁਆਰਾ ਹੋਵੇ, ਇੰਨਾ ਵੱਡਾ ਹੋਵੇ ਤੇ ਕੈਮਰੇ ਬੰਦ ਹੋਣਗੇ?
ਹਾਂਜੀ, ਕੈਮਰੇ ਬਾਕੀ ਚੱਲਣ ਦੇ ਆ।
ਕੈਮਰਾ ਕੋਈ ਬੰਦ ਹੈ।
ਉਹ ਕਹਿੰਦੇ ਵੀ ਜਿੱਥੇ ਜਿੱਥੇ ਉਹ ਫੜਾਏ ਆ ਨਾ, ਉਹ ਕੈਮਰਾ ਬੰਦ ਆ ਜੀ।
ਹੁਣ ਚਾਹੁੰਦੇ ਕੀ ਹੋ ਖਾਲਸਾ?
ਅਸੀਂ ਕਹਿੰਦੇ ਆ ਵੀ ਗੁਟਕਾ ਸਾਹਿਬ ਵੀ ਬਰਾਮਦ ਕੀਤੇ ਜਾਣ, ਪੋਥੀ ਸਾਹਿਬ ਬਰਾਮਦ ਕੀਤੀ ਜਾਵੇ, ਵੀ ਉਹ ਕਿਹਨਾਂ ਨੂੰ ਦਿੱਤੇ ਆ, ਉਹ ਵੀ ਲੱਭੇ ਜਾਣ ਬੰਦੇ।
ਤੁਹਾਡੇ ਵੱਲੋਂ ਗੁਰਦੁਆਰਾ ਸਾਹਿਬ ਗਏ
ਹੁਣ ਅਸੀਂ ਸਾਰੇ ਅਸੀਂ ਵੀ ਕੋਈ ਅਸੀਂ ਸਾਰਾ ਕੁਝ ਭੱਜ ਨੱਸ ਕਰਨ ਦੇ ਕੱਲ ਦੀ, ਤੇ ਸਾਨੂੰ ਕੋਈ ਕੋਈ ਮਤਲਬ ਕਿ ਰਾਹ ਨਹੀਂ ਕੋਈ ਦੇ ਰਿਹਾ। ਪ੍ਰਸ਼ਾਸਨ ਦੀ ਮਤ ਲੈਂਦੇ ਆ ਕੇ ਕੱਲ ਦੇ ਵੀ ਥਾਣੇ, ਹੁਣ ਵੀ ਥਾਣੇ ਖਲੋਤੇ।
ਜਾਂ ਪ੍ਰਸ਼ਾਸਨ ਜਾਂ ਖਾਲਸਾ ਜੀ, ਤੁਹਾਡੇ ਵੱਲੋਂ ਅਪਰੋਚ ਕੀਤੀ ਗਈ ਗੁਰਦੁਆਰਾ ਸਾਹਿਬ ਜਾ ਕੇ ਉਹ ਗੁਟਕਾ ਸਾਹਿਬ ਬਰਾਮਦ ਕਰਾਉਣ ਦੀ?
ਹਾਂਜੀ ਹਾਂਜੀ, ਗਏ, ਨਾਲ ਲੈ ਕੇ ਗਏ ਆ ਜੀ, ਐਸਐਚਓ ਸਾਹਿਬ ਸਾਰੇ ਗਏ ਨਾ।
ਕੀ ਕਹਿੰਦੇ ਹੋ?
ਉਹ ਕੈਮਰੇ ਚੈੱਕ ਕੀਤੇ, ਕਹਿੰਦੇ ਕੈਮਰਾ ਬੰਦ ਆ ਜੀ, ਉਹ ਪਾਸਵਰਡ ਨਹੀਂ ਖੁੱਲਣ ਦਿਆ, ਉਹ ਕੈਮਰਾ ਬੰਦ ਆ ਜੀ।
ਉਹ ਕਹਿੰਦੇ ਸਾਡੇ ਕੈਮਰੇ ਬੰਦ।
ਹੁਣ ਮੰਗ ਕੀ ਕਰਦੇ ਹੋ?
ਮੰਗ ਕਰਦੇ ਆ ਵੀ ਜਲਦ ਤੋਂ ਜਲਦ ਜਿਹੜੇ ਦੋਸ਼ੀ ਉਹਨਾਂ ਦੀ ਭਾਲ ਕੀਤੀ ਜਾਵੇ ਤੇ ਜਿਹੜੇ ਗੁਰੂ ਜਿਹੜੇ ਗੁਟਕਾ ਸਾਹਿਬ ਸੀ, ਪੋਥੀ ਸਾਹਿਬ ਸੀ, ਉਹ ਵੀ ਬਰਾਮਦ ਕੀਤੇ ਜਾਣ ਵੀ ਉਹ ਗਏ ਕਿੰਨਾ ਕੋ। ਇਹ ਬੇਨਤੀ ਹੈ ਜੀ ਸਾਡੀ।
ਠੀਕ ਆ, ਠੀਕ।
ਦਾਸ ਮਨਦੀਪ ਸਿੰਘ, ਸੇਵਾਦਾਰ ਧੰਨ ਗੁਰੂ ਗ੍ਰੰਥ ਸਾਹਿਬ ਆਲ ਇੰਡੀਆ ਸਤਿਕਾਰ ਕਮੇਟੀ ਤੋਂ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਜੀ, ਮਜੀਠਾ ਰੋਡ ਤੋਂ। ਅਸੀਂ ਕੱਲ੍ਹ ਦੇ ਡਏ ਆ, ਦਰਖਾਸਤ ਵੀ ਜਿਹੜੀ ਉਹ ਆਪਣੇ ਵੱਲੋਂ ਅਸੀਂ ਲਿਖਾਤੀ ਆ।
ਕਿਹੜੇ ਥਾਣੇ ਦੇ ਵਿੱਚ?
ਇਹ ਜਿਹੜਾ ਰਣਜੀਤ ਐਵਨਿਊ ਥਾਣਾ ਪੈਂਦਾ, ਸੀ ਡਿਵੀਜ਼ਨ, ਇੱਥੇ ਇੱਥੇ ਕਰਾਈ ਆ ਜੀ।
ਹਾਂਜੀ, ਕੀ ਮੈਟਰ ਕੀ ਮਹਾਰਾਜ?
ਮੈਟਰ ਇਹ ਆ ਵੀ ਗੁਰੂ ਗ੍ਰੰਥ ਸਾਹਿਬ ਦੇ ਅੱਠ ਪੋਥੇ, ਅੱਠ ਗੁਟਕਾ ਸਾਹਿਬ ਆ, ਇੱਕ ਪੋਥੀ ਸਾਹਿਬ ਵੱਡਾ, ਵੀ ਏਡੀ ਵੱਡੀ ਘਟਨਾ ਹੋਈ ਹੋਵੇ ਤੇ ਕੋਈ ਕਾਰਵਾਈ ਨਾ ਹੋਵੇ, ਬਹੁਤ ਮੰਦਭਾਗੀ ਗੱਲ ਆ ਜੀ। ਅੱਠ ਪੋਥੀ ਸਾਹਿਬ ਕੂੜੇ।
ਖਾਲਸਾ ਜੀ, ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਖਲੋਤੇ ਹੋ, ਉੱਥੇ ਬੇਅਦਬੀ ਹੋ ਜਾਣਾ, ਸ਼੍ਰੋਮਣੀ ਕਮੇਟੀ ਦੇ ਕੰਨ ਤੱਕ ਜੂੰ ਤੱਕ ਨਾ ਸਰਕਣਾ, ਪ੍ਰਸ਼ਾਸਨ ਤੁਹਾਡੀ ਗੱਲ ਨਾ ਸੁਣੇ, ਕੀ ਸ- ਸਮਝਦੇ ਹੋ ਕਿੱਥੇ
ਹਾਂਜੀ ਹਾਂਜੀ, ਬਹੁਤ ਬਹੁਤ ਮੰਦਭਾਗੀ ਖਬਰ ਹੈ ਜੀ। ਪਹਿਲ ਦੇ ਆਧਾਰ ਤੇ ਜਿਹੜਾ ਕਾਰਵਾਈ ਹੈ ਸ਼੍ਰੋਮਣੀ ਕਮੇਟੀ ਦੀ ਬਣ ਚਾਹੀਦੀ ਆ। ਜੇ ਅਗਰ ਜਥੇਦਾਰ ਇੱਕ ਬਿਆਨ ਦੇ ਦੇ ਤੇ ਸਾਰਾ ਕੁਝ ਮਸਲਾ ਹੱਲ ਹੋ ਸਕਦਾ, ਪਰ ਪਤਾ ਨਹੀਂ ਕਿਉਂ ਸੁੱਤੇ ਆ, ਕੀ ਗੱਲ। ਗੁਰੂ ਗ੍ਰੰਥ ਸਾਹਿਬ ਸਾਡਾ ਇਕੱਲਿਆਂ ਦਾ, ਪੂਰੇ ਜਗਤ ਦਾ ਵਾ। ਉਸ ਤਰ੍ਹਾਂ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਇੱਕ ਦੂਜੇ ਨੂੰ ਬੜਾ ਕਰਦੇ ਸੀ, ਇਹ ਕਰਦਾ, ਪਰ ਜਦੋਂ ਇਹੋ ਜਿਹੀ ਘਟਨਾ ਹੁੰਦੀ ਉਦੋਂ ਕੋਈ ਇਕੱਠਾ ਨਹੀਂ ਹੁੰਦਾ। ਤੇ ਹੁਣ ਵੀ ਜਿਹੜੇ ਜਾਗਦੀ ਜ਼ਮੀਰ ਵਾਲੇ, ਉਹਨਾਂ ਨੂੰ ਬੇਨਤੀ ਆ ਵੀ ਆਜੋ, ਅਸੀਂ ਆਪਣਾ ਜਿਹੜਾ ਇਹ ਜਿਹੜੀ ਬੇਅਦਬੀ ਹੋਈ ਹੈ ਕੋਈ ਹੱਲ ਹੈ ਜਿਹੜਾ ਉਹ ਕਰ ਸਕੀਏ ਮਿਲ ਕੇ।
ਖਾਲਸਾ ਜੀ, ਤੁਸੀਂ ਨੋਟਿਸ ਚ ਲਿਆਂਦਾ ਐਸਜੀਪੀਸੀ ਦਫ਼ਤਰ ਜਾਂ ਜਥੇਦਾਰ ਸਾਹਿਬ ਦੇ ਨੋਟਿਸ ਚ ਲਿਆਂਦਾ?
ਬਾਬਾ ਜੀ ਲਿਆਂਦਾ, ਪਰ ਸਾਡੀ ਗੱਲ ਨਹੀਂ ਇੱਥੇ ਕੋਈ ਸੁਣਦੇ ਜੀ। ਕੱਲ ਦਾ ਅੱਜ ਛੁੱਟੀ ਹੈ ਜੀ, ਅੱਜ ਛੁੱਟੀ ਹੈ ਜੀ ਬਸ।
ਲਿਆਂਦਾ ਬਹੁਤ ਲਿਆਂਦਾ।
ਹਾਂ,
ਥਾਣੇ ਨੂੰ ਕਹਿੰਦੇ ਆ ਵੀ ਜੋ ਵੀ ਘਟਨਾ ਨਸ਼ਰ ਹੋਣੀ ਚਾਹੀਦੀ ਆ ਸੰਗਤ ਦੇ ਵਿੱਚ, ਕਿਉਂਕਿ ਇਹ ਛੋਟੀ ਘਟਨਾ ਨਹੀਂ, ਬਹੁਤ ਵੱਡੀ ਆ। ਜੇ ਇਹਦੇ ਇਸ ਘਟਨਾ ਦੇ ਨਾਲ ਹਰ ਸਿੱਖ ਦਾ ਜਿਹੜਾ ਹਿੱਸਾ ਉਹ ਲੁੰਦਿਆ ਜਾਂਦਾ। ਇਸ ਕਰਕੇ ਅਸੀਂ ਕਹਿੰਦੇ ਵੀ ਜੋ ਵੀ ਸ਼ਖਸ ਆ ਉਸ ਨੂੰ ਸਾਹਮਣੇ ਤੇ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕਰਨੀ ਹੋਣੀ ਹੈ।
ਪ੍ਰਸ਼ਾਸਨ ਵੱਲੋਂ ਕਿੱਦਾਂ ਵਰਤੀ ਹੈ? ਕਿਉਂਕਿ ਚੌਵੀ ਘੰਟੇ ਦੇ ਆਸ-ਪਾਸ ਹੋ ਗਏ, ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਹੋਈ ਕੋਈ ਕਿਹਾ?
ਪ੍ਰਸ਼ਾਸਨ ਨਾਲ ਗੱਲ ਹੋਈ, ਐਸਐਸਓ ਸਾਹਿਬ ਨਾਲ ਵੀ ਗੱਲ ਹੋਈ ਆ। ਉਹ ਕਹਿੰਦੇ ਆ ਵੀ ਅਸੀਂ ਜਿਹੜੇ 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 ਘਰਾਂ ਦੇ ਵਿੱਚੋਂ ਇਹ ਕੂੜਾ ਲਿਆਂਦਾ ਤੇ ਉਹ ਨਾਲ ਆਪਣੇ ਜਿਹੜੇ ਬੰਦਾ ਜਿਹੜਾ ਕੂੜੇ ਵਾਲਾ ਸੀ ਉਹਨੂੰ ਨਾਲ ਖੜ ਕੇ ਤੇ ਉਹ ਘਰ ਦੇ ਵਿੱਚ ਕੈਮਰੇ ਖੋਲ ਕੇ ਤੇ ਆਪਣਾ ਜਿਹੜੀ ਕਾਰਵਾਈ ਉਹ ਕਰ ਰਹੇ ਆ। ਤੇ ਬਾਕੀ ਅਸੀਂ ਜਿਹੜੇ ਗੁਰਦੁਆਰੇ ਗੁਟਕਾ ਸਾਹਿਬ ਦੇ ਕੇ ਆਏ ਆ, ਉਸ ਗੁਰੂ ਘਰ ਦਾ ਜਿਹੜਾ ਇਹ ਬਾਹਰ ਦਾ ਜਿਹੜਾ ਕੈਮਰਾ ਉਹ ਵੀ ਬੰਦ ਹੋਇਆ, ਤੇ ਜਿਹੜਾ ਉੱਥੋਂ ਦਾ ਜਿਹੜਾ ਆਪਣਾ ਜੁਟਰ ਆ ਉਹਦਾ ਜਿਹੜਾ ਪਾਸਵਰਡ ਉਹ ਵੀ ਨਹੀਂ ਖੁੱਲ ਰਿਹਾ। ਪਤਾ ਨਹੀਂ ਕਿਉਂ ਕੱਲ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਇਹੋ ਜਿਹੀ ਗੱਲ ਹੁੰਦੀ ਉਦੋਂ ਕੈਮਰੇ ਵੀ ਬੰਦ ਹੋ ਜਾਂਦੇ ਆ।
ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਹੈ ਕਿ ਜਿਹੜੇ ਗੁਟਕਾ ਸਾਹਿਬ ਨੇ ਉਹ ਬਰਾਮਦ ਹੋਏ ਆ, ਜੋ ਕਿ ਗੁਰਦੁਆਰੇ ਸਾਹਿਬ ਦੇ ਡੀ ਬਲੋਕ ਵਿੱਚ ਰਖਾਏ ਗਏ ਸੀਗੇ, ਤੇ ਉੱਥੋਂ ਜਦੋਂ ਜਿਨ੍ਹਾਂ ਦੇ ਹੈਂਡਓਵਰ ਕੀਤੇ, ਉਹ ਵੀ ਜਿਹੜੀ ਜਥੇਬੰਦੀਆਂ ਵਾ ਉਹਨਾਂ ਕੈਰੀ ਕਰ ਲਏ। ਬਟ ਉਸ ਚੀਜ਼ ਨੂੰ ਆਪਾਂ ਪ੍ਰੋਪਰਲੀ ਆਪਾਂ ਵੈਰੀਫਾਈ ਕਰ ਰਹੇ ਹਾਂ ਕਿੱਥੋਂ ਇਹ ਮਿਲੇ ਸੀ ਤੇ ਕੌਣ ਲੈ ਕੇ ਗਿਆ ਇਸ ਨੂੰ। ਸਾਡੀ ਟੀਮਸ ਲੱਗੀਆਂ ਹੋਈਆਂ।
ਸਰ, ਜਥੇਬੰਦੀਆਂ ਦਾ ਹੈਗਾ ਰੋਸ ਕਿ ਉਹਨੂੰ ਕੂੜੇ ਦੇ ਵਿੱਚ ਸੁੱਟ ਦਿੱਤਾ ਸੀ ਤੇ ਵਾਕਈ ਉਹ ਕੂੜੇ ਚੋਂ ਮਿਲਿਆ?
ਦੇਖੋ, ਜਦੋਂ ਸਾਡੇ ਕੋਲ ਸਾਡੇ ਧਿਆਨ 'ਚ ਜਦੋਂ ਆਇਆ, ਆਪਾਂ ਨੂੰ ਪਤਾ ਲੱਗੇਗਾ ਹੈ ਕਿੱਥੇ ਇਸ ਟਾਈਮ ਕੌਣ ਲੈ ਕੇ ਗਿਆ ਵਾ, ਆਪਾਂ ਫਰਦਰ ਉਹਦੀ ਇਨਵੈਸਟੀਗੇਸ਼ਨ ਕਰਕੇ ਉਹਨੂੰ ਪਤਾ ਲੱਗੇਗਾ।
ਤੇ ਅੱਗੇ ਨੈਕਸਟ ਕੀ ਕਾਰਵਾਈ ਹੋਏਗੀ?
ਜਿਹਦਾ ਵੀ ਜੋ ਵੀ ਕਸੂਰ ਆ, ਜੋ ਦੋਸ਼ੀ ਹੋਏਗਾ, ਜੇ ਤਾਂ ਇਹੋ ਜਿਹੀ ਗੱਲ ਹੋਈ ਹੈ ਤੇ ਉਹਨੂੰ ਸਜ਼ਾ ਮਿਲੇਗੀ।